ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਤੇ ਤਹਿਸੀਲ ਬਾਈ ਨੂੰ ਮੋਗਾ ਹੀ ਪੈਂਦੇ ਆ, ਜਿਹੜੇ ਕੋਲ ਵੀਡੀਓ ਬਣਾ ਰਹੇ ਆ। ਵਪਾਰ ਦਾ ਕੰਮ ਕਰਦੇ ਬਾਈ ਰੂਟੀਨ। ਅੱਜ ਤਿੰਨ ਐਨੀਮਲ ਬਾਈ ਦੇ ਸੇਲ ਆ, ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਹਰਵਿੰਦਰ ਸਿੰਘ, ਪਿੰਡ ਚੜੈਕ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
8360606865।
ਠੀਕ ਆ, ਪਹਿਲਾਂ ਵੀਡੀਓ ਪਾਈ ਸੀ, ਵਿਕ ਗਏ ਸੀ ਮਾਲ?
ਵਿਕ ਗਏ ਬਾਈ ਉਹਦੇ।
ਕਿੱਧਰੋਂ ਸ਼ੁਰੂ ਕਰਕੇ ਬਾਈ ਅੱਜ?
ਜਰਸੀ ਬਾਈ।
ਜਰਸੀ ਤੋਂ ਸ਼ੁਰੂ ਕਰ ਲੈਂਦੇ ਆ। ਇਹਦੀ ਕੀ ਡਿਟੇਲ ਆ ਜੀ?
ਬਾਈ ਦੂਜਾ ਸੂਆ ਵਹਿੜ ਆ।
ਠੀਕ ਆ ਜੀ, ਦਿਨ ਕਿੰਨੇ ਪਾਜੂ?
ਦਿਨ ਬਾਈ ਲੈ ਜੂਗੀ ਹਫਤਾ।
ਠੀਕ, ਕਿੰਨਾ ਕੁ ਪਾਜੂ ਬਾਈ ਦੁੱਧ?
ਛੇ ਦੰਦ ਮੂੰਹ ਤੋਂ ਬਾਈ ਇਹ।
ਮੂੰਹ ਤੋਂ ਛੇ ਦੰਦ ਆ। ਦਿਨ ਕਿੰਨੇ ਪਾ, ਦੁੱਧ ਕਿੰਨਾ ਪਾਜੂ ਬਾਈ?
ਦੁੱਧ ਬਾਈ ਇਹ ਚਵਾ ਦੂਗੀ 15 ਕਿਲੋ।
ਤੋਰ ਕੇ ਦਿਖਾ ਦੇ ਵੀਰ।
ਹਾਂਜੀ।
ਦਿਨ ਡੇਟ ਮੁਤਾਬਕ ਬਾਈ ਦੱਸਦਾ ਕਿ ਹਫਤੇ ਦੀ ਕੱਚੀ ਆ, ਬਾਕੀ ਇੱਕ ਦੋ ਦਿਨ ਪਸ਼ੂ ਉੱਪਰ ਵੀ ਲੈ ਜਾਂਦਾ।
ਚੰਗੀ ਬਹੁਤ ਆ ਬਾਈ, ਜਾਤ ਜੂਤ ਬਹੁਤ ਚੰਗੀ ਆ।
ਮੂੰਹ ਤੋਂ ਛੇ ਦੰਦ ਆ, ਦੂਜਾ ਸੂਆ, ਸੋਹਣੀ ਫੇਸ ਕੁਆਲਿਟੀ, ਛੋਟਾ ਕੰਨ ਆ।
ਬੂਥੀ ਵੇਖੋ।
ਬਾਕੀ ਪਸ਼ੂ ਤਾਜ਼ੇ ਹੀ ਆਏ ਆ, ਥੋੜਾ ਜਿਹਾ ਜੀ ਜੂ ਨਹੀਂ ਲਾਇਆਗਾ, ਨਵਾਉਣ ਧਵਾਉਣ ਵਾਲੇ ਆ। ਕੱਦ ਕਾਠ ਵੀ ਚੰਗਾ, ਵਜਨ ਵੀ ਚੰਗਾ, ਪਲੀ ਪੁਲੀ ਬਹੁਤ ਆ, ਕੋਈ ਲੱਸੀ ਫਿੱਕੀ ਨਹੀਂ। ਥਣਾਂ ਦੇ ਸਾਈਜ਼ ਵੀ ਤੁਹਾਨੂੰ ਨੇੜੇ ਤੋਂ ਦਿਖਾਵਾਂਗੇ, ਰੋਕ ਲਈ ਵੀਰ।
ਹਾਂਜੀ ਬਾਈ।
ਸੋਹਣੇ ਆ, ਗੈਪ ਤੇ ਨਿਖੜਵੇਂ ਇੱਕੋ ਹੀ ਸਾਈਜ਼ ਦੇ ਦੇਖ ਸਕਦੇ ਹੋ।
ਬਾਈ, ਬਹੁਤ ਸੋਹਣਾ।
ਬਾਕੀ ਹਵਾਨੇ ਦੀ ਝੋਲ ਚੈੱਕ ਕਰ ਲਓ ਜੀ, ਬਾਹਲਾ ਨਹੀਂ, 15-16 ਕਿਲੋ ਦਾ ਦੁੱਧ ਦੇ ਹੀ ਦੇਊ। ਬਾਕੀ ਸੇਵਾ ਦਾ ਜੇ ਕੋਈ ਵੀਰ ਵੱਧ ਕਰ ਲਊ ਤਾਂ
ਛੋਟੀ ਨਹੀਂ ਬਾਈ, ਨਾਲੇ ਆਏ ਚੰਗੀ ਆ, ਵਜਨ ਵਾਲੀ ਆ।
ਚੰਗੀ ਆ। ਥਣਾਂ ਦੀ ਬਾਈ ਓਕੇ?
ਬਾਈ ਥਣਾਂ ਦੀ ਓਕੇ ਹੋਊਗੀ।
ਠੀਕ ਆ ਜੀ। ਬਾਈ ਕਹਿੰਦਾ ਆਪਾਂ ਪੈਸੇ ਲਾਏ ਆ, ਆਪਾਂ ਚੈੱਕ ਕਰਕੇ ਲਿਆਂਦੀ ਆ, ਤੁਸੀਂ ਪੈਸੇ ਲਾਉਣੇ, ਤੁਸੀਂ ਆਪਦੀ ਚੈੱਕ ਕਰਕੇ ਲੈ ਜਾਓ। ਬਾਕੀ ਕੱਲੀ ਕੱਚੀ ਕੱਚੀ ਆ ਕਰਮਾਂ ਵਾਲੀ, ਜਿੱਦੇ ਤਿਆਰ ਹੋ ਗਈ ਉਧਰ ਸੋਹਣਾ ਹਵਾਨਾ ਤਿਆਰ ਕੀਤਾ ਹੋਣਾ, ਕਿਉਂਕਿ ਇੱਕ ਤਾਂ ਥੋੜਾ ਜਿਹਾ ਥਕੇਵਾਂ ਮੰਨ ਜਾਂਦੇ ਆ, ਇੱਕ ਓਪਰਾ ਕਰ ਜਾਂਦੇ, ਪੱਠੇ ਪੁੱਠੇ ਵੀ ਨਹੀਂ ਕਈ ਵਾਰ ਪਸ਼ੂ ਖਾਂਦਾ। ਬਾਕੀ ਕੱਚੀ ਆ, ਜੇ ਕੱਚੀ ਦਾ ਮੁੱਲ ਅੱਜ ਦਾ ਹੋਊਗਾ, ਜਿੱਦੇ ਕਰਮ ਵਾਲੀ ਤਿਆਰ ਹੋ ਗਈ ਉਹਦੇ ਮੁੱਲ ਹੋਰ ਹੋਊ। ਵੈਸੇ ਮੁੱਲ ਰੇਟ ਬਾਈ ਦੇ ਜਾਇਜ਼ ਹੀ ਹੁੰਦੇ ਆ। ਕੀ ਮੁੱਲ ਆ ਜੀ ਇਹਦਾ?
ਮੁੱਲ ਕਰਾਉਣ ਬਾਈ 45 ਕਰਾ ਲਓ, 42 ਕਰਾ ਲਓ, ਹਾਂ ਨਾ 40,000 ਰੁਪਏ ਦੇਵਾਂਗੇ ਬਾਈ।
ਜੀ, ਮਾੜਾ ਮੋਟਾ ਛੋਟ ਛੱਪਾ?
ਛੋਟ ਛੱਪਾ ਹੋਊਗਾ ਬਾਈ।
ਠੀਕ ਹੈ ਜੀ, ਸੀਲ ਸਾਊ ਪੂਰੀ ਹੈ ਜੀ?
ਪੂਰੀ ਬਾਈ ਜਮਾ।
ਸੀਲ ਸਾਊ ਕਰਮ ਵਾਲੀ ਪੂਰੀ ਆ। 40,000 ਰੁਪਏ ਚ ਬਾਈ ਕਹਿੰਦਾ ਛੋਟ ਛੱਪਾ ਕਰ ਦਾਂਗੇ, ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ। 2 ਨੰਬਰ HF, ਇਹਦੀ ਕੀ ਡਿਟੇਲ ਹੈ ਜੀ?
ਇਹ ਵੀ ਬਾਈ ਪਲੂਣ ਵੱਛੀ ਆ।
ਠੀਕ ਆ, ਦੰਦੋਂ ਬਾਈ?
ਦੰਦੋਂ ਬਾਈ ਉਹਦਾ ਜਵਾਨ ਹੀ ਹੋਵੇ, ਖਿਆਲ ਨਹੀਂ ਕੀਤਾ।
ਠੀਕ ਆ ਬਾਈ, ਦਿਨ ਕਿੰਨੇ ਲੈ ਜੂ ਜੀ?
ਦਿਨ ਬਾਈ ਲੈ ਜੂ ਹਫਤਾ।
ਕਿੰਨਾ ਕੁ ਪਾਜੂ ਜੀ?
ਦੁੱਧ ਬਾਈ ਚਾਹੀਦਾ 16-17 ਕਿਲੋ।
ਚੰਗੀ ਆ ਜੀ।
ਹਾਂਜੀ, ਜਾਤ ਬਰੀਡ ਚੰਗੀ ਆ।
ਜਾਤ ਬਰੀਡ ਦੇ ਪੱਖ ਤੋਂ ਚੰਗੀ ਆ, ਪਲੂਣ ਸੂੰਦੀ ਆ। ਦੰਦੋਂ ਬਾਈ ਕਹਿੰਦਾ
ਕੱਦ ਕਾਠ ਬਹੁਤ ਆ ਬਾਈ, ਮੂੰਹ ਮੱਥਾ ਬਹੁਤ ਸੋਹਣਾ।
ਸੋਹਣੀ ਫੇਸ ਕੁਆਲਿਟੀ, ਕੱਦ ਕਾਠ ਬਾਈ ਦੇ ਮੋਢੇ ਤੇ ਕਰਾਉਂਦਾ। ਬਾਈ ਦਾ ਕੱਦ 6 ਫੁੱਟ ਤੋਂ ਹੋ ਸਕਦਾ ਪਲੱਸ ਹੀ ਹੋਵੇ ਮਾੜਾ ਮੋਟਾ।
ਬਾਈ ਪੂਰੀ ਦਾ ਕੱਦ ਵਾਲੀ ਆ।
ਰੀੜ੍ਹ ਦੀ ਹੱਡੀ ਚੈੱਕ ਕਰ ਲਓ, ਸਟ੍ਰੇਟ। ਬਰੀਡ ਵਾਲਿਆਂ ਗਾਈਆਂ ਦੀ ਇਹੀ ਨਿਸ਼ਾਨੀ ਹੁੰਦੀ, ਉੱਪਰੋਂ ਜਮਾ ਸਟ੍ਰੇਟ ਹੁੰਦੀ ਆ। ਬਾਕੀ ਸੋਹਣੀ ਫੇਸ ਕੁਆਲਿਟੀ। ਇੱਕ ਬਈ ਆ ਮਾੜੀ ਜਿਹੀ ਸ਼ਾਖ ਆ ਚੱਲ।
ਇਹਦਾ ਬਾਈ ਇਹਦੇ ਸੁਰਾਖ ਵੀ ਹੈ ਨਹੀਂਗਾ।
ਠੀਕ ਆ ਜੀ।
ਹਾਂਜੀ।
ਠੀਕ ਆ ਜੀ, ਮਾੜੀ ਜਿਹੀ ਸ਼ਾਖ ਆ, ਬਾਈ ਕਹਿੰਦਾ ਇਹਦੇ ਚ ਸੁਰਾਖ ਵੀ ਹੈ ਨਹੀਂ। ਬਾਕੀ ਤੁਸੀਂ ਆਪਦਾ ਆ ਕੇ ਚੈੱਕ ਕਰ ਲਿਓ। ਤਿਆਰੀ ਕਰਮ ਵਾਲੀ ਦੀ ਚੰਗੀ ਆ, ਦਿਨ ਹਜੇ ਲੈ ਜੂ ਖੁੱਲੇ ਹੀ, ਖੁੱਲੇ ਹੀ ਲੈ ਜੂ ਹਨਾ ਬਾਈ?
ਖੁੱਲੇ ਬਾਈ ਲੈ ਜਾਣਾ ਹਫਤਾ।
ਕਿਉਂਕਿ
ਬਣੂ ਪੂਰੀ ਬਾਈ, ਕੱਦ ਕੱਦ ਕਾਠ ਵਾਲੀ ਹੈ।
ਕੱਦ ਕਾਠ ਚੰਗਾ, ਵਜਨ ਚੰਗਾ, ਕਰਮ ਵਾਲੀ ਬੱਚਾ ਚੰਗਾ ਦੇਗੀ ਤਾਂ ਕਿਆ ਬਾਤਾਂ ਹੀ ਹੋ ਜਾਣੀਆਂ।
ਹਾਂਜੀ।
ਬਰੀਕ ਬਰੀਕ ਹਵਾਨੇ ਤੇ ਵੇਂਜ ਚੈੱਕ ਕਰ ਲਓ ਜੀ, ਦੁੱਧ ਵਾਲੇ ਪਸ਼ੂ ਦੇ ਹੁੰਦੀਆਂ। ਥਣ ਬਹੁਤ ਸੋਹਣਾ, ਪਤਲੀ ਚਮੜੀ ਦੀ, ਸਹੀ ਗੱਲ ਹੈ ਜੀ।
ਇੱਕ ਹੈ ਬਰੀਕ ਪਿੰਡੇ ਦੀ ਆ ਬਾਈ। ਹਾਂਜੀ।
ਚਾਰੇ ਥਣ ਗੈਪ ਤੇ ਨਿਖੜਵੇਂ, ਹੱਥੀ ਚਵਾਈ ਵਾਲਾ ਥਣ ਲੱਗਿਆ ਵਾ, ਕੋਈ ਆਪਾਂ ਛੋਟਾ ਥਣ ਨਹੀਂ ਕਹਿ ਸਕਦੇ, ਸੋਹਣੇ ਗੈਪ ਤੇ ਲੱਗੇ ਗੁਲਾਬੀ ਥਣ ਆ, ਕੱਦ ਕਾਠ ਵੀ ਚੰਗਾ, ਵਜਨ ਵੀ ਚੰਗਾ।
ਓਏ ਓਏ ਵੇਖ ਹੁਣ
ਇਹਦਾ ਜਾਇਜ਼ ਜਿਹਾ ਮੁੱਲ ਬਾਈ?
ਬਾਈ, ਮੁੱਲ ਕਰਾਉਣ ਨੂੰ ਜਿਹੜਾ ਮਰਜ਼ੀ ਕਰਾ ਲਓ, 50 ਕਰਾ ਲਓ, 45 ਕਰਾ ਲਓ, ਇਹ 42,000 ਦੀ ਦੇ ਦੇਣੀ।
ਠੀਕ ਹੈ, ਜਮਾ ਜਾਇਜ਼ ਮੁੱਲ ਆ HF ਦਾ, 42,000 ਰੁਪਏ ਦੀ ਬਾਈ ਕਹਿੰਦਾ ਦੇ ਦਾਂਗੇ। ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਤੇ ਚੱਲੂ।
ਹਾਂਜੀ ਹਾਂਜੀ।
ਤਿੰਨ ਨੰਬਰ, ਇਹ ਵੀ HF ਹੀ ਆ। ਇਹਦੀ ਕੀ ਡਿਟੇਲ ਆ ਜੀ?
ਇਹ ਬਾਈ ਦੂਜਾ ਸੂਆ ਵੈੜ ਸੂੰਦੀ ਆ ਜੀ, ਕੰਨੀ ਆਏ ਦੰਦ ਅਜੇ ਬਰਾਬਰ ਕੀਤੇ ਨਹੀਂਗੇ।
ਠੀਕ ਆ, ਠੀਕ ਆ ਜੀ।
ਹਾਂਜੀ।
ਦਿਨ ਕਿੰਨੇ ਬਾਜੂ?
ਕੱਚੀ ਬਾਈ ਜ਼ਰੂਰ 10 ਤੋਂ 12 ਦਿਨ ਲੈ ਜੇ, 13 ਲੈ ਜੇ।
ਅੱਧਾ ਮਹੀਨਾ ਹੀ ਪਿਆ ਫਿਰ ਤਾਂ ਇੱਕ ਹਿਸਾਬ ਦਾ।
ਨਹੀਂ, ਅੱਧਾ ਨਹੀਂ ਲੈਂਦੀ ਕਿ 12 ਕੁ ਦਿਨ ਮੰਨ ਕੇ ਜਾ ਰਹਿੰਦੇ ਆ, ਇੱਕ ਦੋ ਦਿਨ ਚੱਲ ਇੱਧਰ ਉੱਧਰ ਹੋ ਜਾਣ।
ਠੀਕ ਹੈ,
10 ਦਿਨ ਦੱਸਿਆ, ਆਪਾਂ 12 ਕਹਤੇ।
ਠੀਕ ਹੈ ਜੀ।
ਹਾਂਜੀ।
ਦੁੱਧ ਕਿੰਨਾ ਬਾਜੂ
ਦੁੱਧ ਬਾਈ ਇਹਨਾਂ ਦਾ ਬਾਈ ਜਦੋਂ ਆਈ ਆ ਪਹਿਲੇ ਸੂਏ 22 ਕਿਲੋ ਚੋਇਆ ਗਿਆ ਦੇ ਬਾਈ।
ਦੇ ਜੂ? ਵੱਡਾ ਕੱਦ ਕਾਠ ਬਹੁਤ ਵੱਡਾ, ਤੋਰ ਕੇ ਦਿਖਾ ਦੀ ਵੀਰ।
ਕੱਦ ਕਾਠ ਦੇ ਸਾਨੂੰ ਦੇਣਾ ਚਾਹੀਦਾ, ਜਾਤ ਬਰੀਡ ਬਾਹਲੀ ਫੁੱਲ ਆ, ਜਿੰਨੀ ਕਹਿ ਦਈਏ ਟੌਪ 'ਚ ਹੀ ਆ।
ਪੂਰੀ ਵੱਡੀ HF, ਕੋਈ ਛੋਟੀ ਨਹੀਂ, ਹੈਵੀ ਬੋਡੀ weight ਦੀ, ਸੋਹਣੀ ਫੇਸ ਕੁਆਲਿਟੀ, ਕੱਦ ਕਾਠ ਚੈੱਕ ਕਰ ਲਓ।
ਕੱਦ ਕਾਠ ਦੇਖ ਲਓ ਬਾਈ ਕਿੱਡੀ ਆ, ਸਾਰਾ ਕੁਝ ਚੰਗਾ।
ਬਾਈ ਕਹਿੰਦਾ ਕੰਨੀਆਂ ਵਾਲੇ ਦੰਦ, ਛਿੱਗੀ ਆ, ਚੱਕਦੀ ਆ,
ਨਹੀਂ ਕੱਢੇ ਹੈਗੇ, ਮੈਂ ਬਰਾਬਰ ਨਹੀਂ ਕੀਤੇ।
ਇਹ ਬਰਾਬਰ ਨਹੀਂ ਕੀਤੇ ਜੀ।
ਹਾਂਜੀ।
ਠੀਕ ਹੈ ਜੀ।
ਵੈੜ ਕੱਦ ਕਾਠ ਪੂਰਾ ਡਬਲ,
ਦਿਨ ਬਾਈ ਕਹਿੰਦਾ ਮਾਲਕ ਨੇ ਤਾਂ 10 ਤੋਂ 12 ਦਿਨ ਦੱਸੇ ਆ, ਬਾਕੀ ਕਰਮ ਵਾਲੀ ਖੁੱਲੇ ਹੀ ਲੈ ਜੂ ਦਿਨ ਤਾਂ। ਥਣ ਬਹੁਤ ਸੋਹਣਾ ਲੱਗਿਆ, ਗੈਪ ਤੇ ਨਿਖੜਵੇਂ ਹਵਾਨਾ ਦਾ ਹਜੇ ਤੁਸੀਂ ਮੰਨ ਕੇ ਚੱਲੋ ਵੀ ਸਟਾਰਟ ਹੀ ਕੀਤਾ ਬਣਾਉਣਾ।
ਵੱਡੀ ਬਹੁਤ ਆ ਬਾਈ, ਵੱਡੀ ਦਾ ਬਾਹਲੀ ਕੱਦ ਕਾਠ ਪੂਰਾ ਡਬਲ,
ਪੂਰੀ ਕੱਦ ਕਾਠ ਤੇ ਪਲੀ ਪੁਲੀ ਚੰਗੀ ਆ।
ਫੁੱਲ ਡਬਲ।
ਬਾਈ ਨੇ ਦੱਸਿਆ ਕਿ ਮਾਲਕਾਂ ਨੇ ਦੱਸਿਆ ਕਿ 22 ਕਿਲੋ ਦੁੱਧ ਦਿੱਤਾ ਵਾ ਪਲੂਨ ਨੇ, ਬਾਕੀ ਇਹਨਾਂ ਦੇ ਵੀ ਦੇਊ, ਕੋਈ ਬਾਹਲਾ ਨਹੀਂ, ਸੇਵਾ ਦਾ ਹੁੰਦਾ ਦੁੱਧ।
ਹਾਂਜੀ, ਪਲੂਨ ਨੇ ਜੀ। ਹਾਂਜੀ ਹਾਂਜੀ।
ਆਹ 10-15 ਦਿਨ ਕਿਸੇ ਨੇ ਚੰਗੀ ਸਾਂਭ ਲਈ ਤਾਂ ਚੰਗੀ ਤਿਆਰ ਹੋ ਜੂ, ਕਿਉਂਕਿ ਮੈਂਹ ਵੱਡੀ ਆ।
ਮੂੰਹ ਮੱਥਾ ਬਹੁਤ ਸੋਹਣਾ ਬਾਈ।
ਬਾਕੀ ਬਈ HF ਨੂੰ ਤਾਂ ਜਿੰਨਾ ਪਾ ਲਓ ਉਨਾ ਹੀ ਕੱਢ ਲਓ, ਉਹ ਗੱਲ ਹੀ ਹੁੰਦੀ ਆ। ਇਹਦਾ ਮੁੱਲ ਬਾਈ?
ਇਹਦਾ ਬਾਈ ਜੇ ਤਾਂ ਹੁੰਦੀ ਤਿਆਰ ਆ, ਫਿਰ ਤਾਂ ਭਾਵੇਂ 80 85 ਕਰਦੇ, ਹੁਣ ਆਪਾਂ ਦੇ ਦੇਣੀ ਹੈ 2 58,000 ਦੀ, ਦੋ ਘੱਟ 60 ਦੀ।
ਠੀਕ ਆ ਜੀ, ਠੀਕ ਆ, ਜਮਾ ਜਾਇਜ਼ ਮੁੱਲ ਆ।
ਹਾਂਜੀ, ਜਮਾਂ ਜਾਇਜ਼। ਹਾਂ ਨਾ
ਬੈਕ ਸਾਈਡ ਤੋਂ ਹਵਾਨਾ ਚੈੱਕ ਕਰ ਲਓ ਜੀ। 58,000 ਅੱਜ ਦਾ ਮੁੱਲ ਆ।
ਤਿਆਰ ਕਰਕੇ ਬਈ 80 ਦੀ ਆ।
ਜਿਹਦੇ ਤਿਆਰ ਹੋ ਗਈ ਉਹਦੇ ਤਾਂ ਬਾਈ ਅੰਤ ਨਹੀਂ ਹੋਣਾ। ਕਰਮ ਵਾਲੀ ਦਾ ਕੱਚੀ ਥੋੜੀ ਜਿਹੀ ਜ਼ਿਆਦਾ ਹੈਗੀ, ਤਾਂ ਕਰਕੇ ਨਾ ਹਵਾਨਾ ਦਿਖ ਨਹੀਂ ਦੇ ਰਿਹਾ, ਪਰ ਜਿੱਦੇ ਕਰਮ ਵਾਲੀ ਭਰੂਗੀ ਉਹਦੇ ਗੱਲਾਂ ਕਰਾਊਗੀ, ਕਿਉਂਕਿ ਫੇਸ ਕੁਆਲਿਟੀ ਵੀ ਸੋਹਣੀ ਆ, ਕੱਦ ਕਾਠ ਵੀ ਚੰਗਾ।
ਹਾਂਜੀ। ਮੂੰਹ ਮੱਥਾ ਬਹੁਤ ਸੋਹਣਾ ਬਾਈ,
ਮੁੱਲ ਜਾਇਜ਼ ਆ ਜਿਹੜਾ ਅੱਜ ਦਾ 58,000 ਰੁਪਿਆ। ਬਾਕੀ ਜਿਹਨੂੰ ਜਚੂਗੀ ਤਸੱਲੀ ਤੁਸੀਂ ਕਰਨੀ ਆ, ਪੈਸੇ ਤੁਸੀਂ ਲਾਉਣੇ ਆ। ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ।
ਫੋਟੋ ਕਰਨ।